ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਮੀਤ ਸਿੰਘ ਖੁੱਡੀਆਂ ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ ਹਲਕਾ ਬਠਿੰਡਾ ਲੋਕ ਸਭਾ ਹਲਕਾ ਬਠਿੰਡਾ ਦੇ ਸਮੂਹ ਵੋਟਰਾਂ ਨੇ ਬਹੁਤ ਵੱਡਾ ਸਹਾਰਾ ਦਿੱਤਾ ਮੈਂ ਉਹਨਾਂ ਦਾ ਸਦਾ ਸਦਾ ਲਈ ਧੰਨਵਾਦੀ ਹਾਂ ਨਾਲ ਜਿਹੜੇ ਪਾਰਟੀ ਦੇ ਵਲੰਟੀਅਰ ਸਾਥੀ ਸਾਰੇ ਐਮ ਐਲ ਏ ਸਹਿਬਾਨ ਵਾਰਕਰ ਹਮਦਰਦ ਸੱਜਣ ਦਿਨ ਰਾਤ ਇੱਕ ਕਰਕੇ ਜਿੰਨਾ ਕੋਲੇ ਮੈਂ ਪਹੁੰਚ ਵੀ ਨਹੀਂ ਸਕਿਆ ਸੀ ਉੱਥੋਂ ਤੱਕ ਉਹਨਾਂ ਨੇ ਪਹੁੰਚ ਕੀਤੀ ਆਪਣੀਆਂ ਗੱਡੀਆਂ ਚਾਹ ਪੈਟਰੋਲ ਪਾਉਣਾ ਆਪ ਮੋਟਰਸਾਈਕਲ ਲੈ ਕੇ ਚੱਲਣਾ ਹਰ ਇੱਕ ਜਿਹੜੇ ਪ੍ਰੋਗਰਾਮ ਸੀ ਉਹਨੂੰ ਕਾਮਯਾਬ ਕਰਨਾ ਉਹਨਾਂ ਦਾ ਮੇਰੇ ਦਿਲ ਵਿੱਚ ਸਦਾ ਲਈ ਬਹੁਤ ਵੱਡਾ ਥਾਂ ਤੇ ਮੈਂ ਸਦਾ ਲਈ ਉਹਨਾਂ ਦਾ ਸ਼ੁਕਰਗੁਜ਼ਾਰ ਰਹੂੰਗਾ ਜਿੱਥੋਂ ਤੱਕ ਲੰਬੀ ਹਲਕੇ ਦੇ ਮੇਰੇ ਭੈਣ ਭਰਾਵਾਂ ਨੇ ਬਹੁਤ ਵੱਧ ਚੜ ਕੇ ਮੇਰਾ ਸਾਥ ਦਿੱਤਾ ਸਾਡੀਆਂ ਘਰ ਦੀਆਂ ਮਜ਼ਦੂਰੀਆਂ ਮੈਂ ਔਰ ਸਾਡਾ ਪਰਿਵਾਰ ਅੱਠ ਹਲਕੇ ਹੋਰ ਹੋਣ ਕਾਰਨ ਉੱਥੇ ਵੀ ਰੁੱਝੇ ਹੋਏ ਸਾਂ ਹਾਜ਼ਰੀ ਘਟ ਰਹੀ ਫਿਰ ਵੀ ਉਹਨਾਂ ਨੇ ਇਸ ਕੰਮ ਨੂੰ ਆਪ ਸੰਭਾਲ ਕੇ ਸਿਰੇ ਲਾਇਆ ਨਾਲ ਮਾਨਸਾ ਜ਼ਿਲ੍ਹੇ ਵੱਲੋਂ ਕਿਵੇਂ ਮਾਨਸਾ ਸਰਦੂਲਗੜ ਉੱਥੋਂ ਦੇ ਵੋਟਰਾਂ ਨੇ ਮੈਨੂੰ ਦੂਰ ਦਾ ਹੋਣ ਦੇ ਨਾਤੇ ਬਹੁਤ ਵੱਡਾ ਨਾਲ ਮੋੜ ਦੇ ਹਲਕੇ ਦੇ ਨੇ ਜਿੱਥੋਂ ਉੱਥੋਂ ਲੀਡ ਵਧਾਈ ਵੀ ਹੈ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹੈ ਆਪਾਂ ਉਸੇ ਤਰ੍ਹਾਂ ਹੀ ਵਰਤਦੇ ਵਰਤੌਂਦੇ ਰਹਿਣਾ ਮੈਨੂੰ ਕਦੇ ਵੀ ਕਿਸੇ ਲੋੜ ਲਈ ਤੁਸੀਂ ਆਵਾਜ਼ ਮਾਰੋਗੇ ਮੈਂ ਹਾਜ਼ਰ ਹੋਊਂਗਾ ਇਹ ਵੱਡੀਆਂ ਲੜਾਈਆਂ ਵੱਡੇ ਪਰਿਵਾਰਾਂ ਨਾਲ ਛੋੜੇ ਆਸਰੇ ਲੜਿਆ ਤੁਸੀਂ ਹਮੇਸ਼ਾ ਮੇਰੇ ਤੇ ਬਹੁਤ ਮਿਹਰ ਕੀਤੀ ਹੈ ਐਡੇ-ਐਡੇ ਪਰਿਵਾਰਾਂ ਨਾਲ ਜਿੱਥੇ ਪੈਸਾ ਇਨਸਾਫ਼ ਨੂੰ ਖਾ ਜਾਂਦਾ ਉਹਨਾਂ ਨਾਲ ਲੜਨ ਵਾਸਤੇ ਤੁਸੀਂ ਮੈਨੂੰ ਤਕੜਾ ਕੀਤਾ ਮੈਂ ਤੁਹਾਡਾ ਸਾਰੇ ਸਮੂਹ ਜਿਹੜੇ ਬਠਿੰਡਾ ਹਲਕੇ ਦੇ ਵੋਟਰਜ਼ ਬਠਿੰਡਾ ਹਲਕੇ ਦੇ ਮੇਰੇ ਸਪੋਟਰ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਵਲੰਟੀਅਰ ਸਾਡੇ ਵਰਕਰ ਸਾਡੇ ਲੀਡਰ ਸਹਿਬਾਨ ਨਾਲ ਹੀ ਚੇਅਰਮੈਨ ਜਿਹੜੇ ਵੀ ਸੱਗੇ ਉਸ ਤੋਂ ਇਲਾਵਾ ਐਮ ਐਲ ਏ ਸਹਿਬਾਨ ਸਾਰਿਆਂ ਦਾ ਦੁਬਾਰਾ ਸੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਮੀਤ ਸਿੰਘ ਕੁੱਡੀਆਂ ਲੋਕ ਸਭਾ ਹਲਕਾ ਬਠਿੰਡਾ ਤੋਂ ਆਮ ਆਦਮੀ ਪਾਰਟੀ ਵੱਲੋਂ ਚੋਣ ਲੜਿਆ। ਹਲਕਾ ਬਠਿੰਡਾ ਲੋਕ ਸਭਾ ਹਲਕਾ ਬਠਿੰਡਾ ਦੇ ਸਮੂਹ ਵੋਟਰਾਂ ਨੇ ਬਹੁਤ ਵੱਡਾ ਸਹਾਰਾ ਦਿੱਤਾ ਮੈਂ ਉਹਨਾਂ ਦਾ ਸਦਾ ਸਦਾ ਲਈ ਧੰਨਵਾਦੀ ਹਾਂ ਨਾਲ ਜਿਹੜੇ ਪਾਰਟੀ ਦੇ ਵਲੰਟੀਅਰ ਸਾਥੀ ਸਾਰੇ ਐਮ ਐਲ ਏ ਸਹਿਬਾਨ ਵਰਕਰ ਹਮਦਰਦ ਸੱਜਣ ਦਿਨ ਰਾਤ ਹੀ ਕਰਕੇ ਜਿਨ੍ਹਾਂ ਕੋਲੇ ਮੈਂ ਪਹੁੰਚ ਵੀ ਨਹੀਂ ਸਕਿਆ ਸੀ ਉਤੋਂ ਤੱਕ ਉਹਨਾਂ ਨੇ ਪਹੁੰਚ ਕੀਤੀ ਆਪਣੀਆਂ ਗੱਡੀਆਂ ਚਾ ਪੈਟਰੋਲ ਪਾਉਣਾ ਆ ਮੋਟਰਸਾਈਕਲ ਲੈ ਕੇ ਚੱਲਣਾ ਹਰ ਇੱਕ ਜਿਹੜੇ ਪ੍ਰੋਗਰਾਮ ਸੀ ਉਹਨੂੰ ਕਾਮਯਾਬ ਕਰਨਾ ਉਹਨਾਂ ਦਾ ਮੇਰੇ ਦਿਲ ਵਿੱਚ ਸਦਾ ਲਈ ਬਹੁਤ ਵੱਡਾ ਥਾਂ ਤੇ ਮੈਂ ਸਦਾ ਲਈ ਉਹਨਾਂ ਦਾ ਸ਼ੁਕਰਗੁਜ਼ਾਰ ਰਹੂੰਗਾ ਜਿੱਥੋਂ ਤੱਕ ਲੰਬੀ ਹਲਕੇ ਦੇ ਮੇਰੇ ਭੈਣ ਭਰਾਵਾਂ ਨੇ ਬਹੁਤ ਵੱਧ ਚੜ ਕੇ ਮੇਰਾ ਸਾਥ ਦਿੱਤਾ ਸਾਡੀਆਂ ਘਰ ਦੀਆਂ ਮਜ਼ਦੂਰੀਆਂ ਮੈਂ ਔਰ ਸਾਡਾ ਪਰਿਵਾਰ ਅੱਠ ਹਲਕੇ ਹੋਰ ਹੋਣ ਕਰ ਨੂੰ ਉਥੇ ਵੀ ਰੁਝੇ ਹੋਏ ਸਨ ਹਾਜ਼ਰੀ ਘਟ ਰਹੀ ਫਿਰ ਵੀ ਉਹਨਾਂ ਨੇ ਇਸ ਕੰਮ ਨੂੰ ਆਪ ਸੰਭਾਲ ਕੇ ਸਿਰੇ ਲਾਇਆ ਨਾਲ ਮਾਨਸਾ ਜ਼ਿਲ੍ਹੇ ਵੱਲੋਂ ਜਿਵੇਂ ਮਾਨਸਾ ਸਰਦੂਲਗੜ ਉਥੋਂ ਦੇ ਵੋਟਰਾਂ ਨੇ ਮੈਨੂੰ ਦੂਰ ਦਾ ਹੋਣ ਦੇ ਨਾਤੇ ਬਹੁਤ ਵੱਡਾ ਨਾਲ ਮੋੜ ਦੇ ਹਲਕੇ ਦੇ ਨੇ ਜਿੱਥੋਂ ਉਤੋਂ ਲੀਡ ਵਧਾਈ ਵੀ ਹੈ ਮੈਂ ਉਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ ਆਪਾਂ ਉਸੇ ਤਰ੍ਹਾਂ ਹੀ ਵਰਤਦੇ ਵਰਤਉਂਦੇ ਰਹਿਣਾ ਮੈਨੂੰ ਕਦੇ ਵੀ ਕਿਸੇ ਲੋੜ ਲਈ ਤੁਸੀਂ ਆਵਾਜ਼ ਮਾਰੋਗੇ ਮੈਂ ਹਾਜ਼ਰ ਹੋਊਂਗਾ ਇਹ ਵੱਡੀਆਂ ਲੜਾਈਆਂ ਵੱਡੇ ਪਰਿਵਾਰਾਂ ਨਾਲ ਛੋਟੇ ਆਸਰੇ ਲੜਿਆ ਤੁਸੀਂ ਹਮੇਸ਼ਾ ਮੇਰੇ ਤੇ ਬਹੁਤ ਮਿਹਰ ਕੀਤੀ ਹੈ ਐਡੇ ਐਡੇ ਪਰਿਵਾਰਾਂ ਨਾਲ ਜਿੱਥੇ ਪੈਸਾ ਇਨਸਾਫ ਨੂੰ ਖਾ ਜਾਂਦਾ ਉਹਨਾਂ ਨਾਲ ਲੜਨ ਵਾਸਤੇ ਤੁਸੀਂ ਮੈਨੂੰ ਤਕੜਾ ਕੀਤਾ ਮੈਂ ਤੁਹਾਡਾ ਸਾਰੇ ਸਮੂਹ ਜਿਹੜੇ ਬਠਿੰਡਾ ਹਲਕੇ ਦੇ ਵੋਟਰਸ ਬਠਿੰਡਾ ਹਲਕੇ ਦੇ ਮੇਰੇ ਸਪੋਰਟਰਸ ਔਰ ਇਹਦੇ ਨਾਲ ਹੀ ਜਿਹੜੇ ਸਾਡੇ ਵਲੰਟੀਅਰ ਸਾਡੇ ਵਰਕਰ ਸਾਡੇ ਲੀਡਰ ਸਹਿਬਾਨ ਨਾਲ ਹੀ ਚੇਅਰਮੈਨ ਜਿਹੜੇ ਵੀ ਸੱਜੇ ਉਸ ਤੋਂ ਇਲਾਵਾ ਐਮਐਲਏ ਸਹਿਬਾਨ ਸਾਰਿਆਂ ਦਾ ਦੁਬਾਰਾ ਤੇ ਧੰਨਵਾਦ